ਸਰਦਾਰ ਗੁਰਦਿੱਤ ਸਿੰਘ ਜੀ।
1463 ਜੀ।
ਸਰਦਾਰ ਭਜਨ ਸਿੰਘ, ਮਾਨਯੋਗ ਲੋਕ ਨਿਰਮਾਣ ਮੰਤਰੀ ਜਵਾਬ ਦੇਣਗੇ। ਮੈਂ ਖਿਆਲ ਜਵਾਬ ਤਾਂ ਚਲਾ ਗਿਆ ਜੀ ਤੇ ਸਪਲੀਮੈਂਟਰੀ ਕਰਾ ਲੈਂਦੇ ਜੀ। ਹਾਂ, ਹੈ ਜੀ ਕੋਈ ਸਪਲੀਮੈਂਟਰੀ?
ਹਾਂਜੀ।
ਜੀ।
ਸਰ, ਮੈਂ ਨਾ ਫਰੀਦਕੋਟ ਦੇ ਤੋਂ ਜਿਹੜੀਆਂ ਸੜਕਾਂ ਫਰੀਦਕੋਟ ਨੂੰ ਲੱਗਦੀਆਂ, ਖਾਸ ਕਰਕੇ ਕੋਟਕਪੂਰਾ ਫਰੀਦਕੋਟ, ਇਹਨਾਂ ਨੂੰ ਇਹ ਪੁੱਛਿਆ ਸੀ ਕਿ ਪੁਲਾਂ ਨੂੰ ਚੌੜੇ ਕਰਨ ਬਾਰੇ, ਪਰ ਇਹਨਾਂ ਨੇ ਕਹਿਤਾ ਵੀ ਪੁਲ ਆ ਜਿਹੜੇ ਓਨੇ ਹੀ ਆ। ਪਿਛਲੇ ਦਿਨੀਂ ਆਪ ਸਭ ਨੇ ਦੇਖਿਆ, ਇੱਕ ਬੱਸ ਡਿੱਗੀ ਸੀ ਕੋਟਕਪੂਰਾ ਰੋਡ ਦੇ ਉੱਤੇ ਸੇਮਨਾਲ ਦੇ ਪੁਲ ਦੇ, ਭੀੜਾ ਪੁਲ ਹੋਣ ਕਾਰਨ। ਉਸੇ ਰੋਡ ਤੇ ਜੇ ਅਸੀਂ ਥੋੜਾ ਅੱਗੇ ਜਾਈਏ ਤਾਂ ਸੰਧਵਾਂ ਦੇ ਕੋਲ, ਜਿੱਥੇ ਸਾਬਕਾ ਸਾਡੇ ਕੈਬਨਿਟ ਮੰਤਰੀ ਰਹੇ, ਉਹਨਾਂ ਦੇ ਕੋਲੇ ਪੁਲੀ, ਉਹ ਵੀ ਭੀੜੀ ਆ। ਮੈਂ ਪੁਲਾਂ ਦਾ ਇਹ ਪਾਇਆ ਸੀ ਸਾਦਿਕ ਰੋਡ ਦੇ ਉੱਤੇ, ਜਿੱਥੇ ਸਾਡੀ ਫਰੀਦਕੋਟ ਦੀ ਛਾਉਣੀ ਆ, ਆਰਮੀ ਦੇ ਬਹੁਤ ਵੱਡੇ ਟੈਂਕ ਲੰਘਦੇ ਆ, ਉੱਥੇ ਵੀ ਪੁਲ ਆ ਜਿਹੜੇ 50-60 ਸਾਲ ਪੁਰਾਣੇ ਬਣੇ ਹੋਏ ਆ। ਫਰੀਦਕੋਟ ਤੋਂ ਜਦੋਂ ਅਸੀਂ ਫਿਰੋਜ਼ਪੁਰ ਜਾਂਦੇ ਆ ਤਾਂ ਉੱਥੋਂ ਤੱਕ ਸ਼ਹਿਰ ਦੀ ਆਬਾਦੀ ਆ ਗਈ ਹੈ। ਸੇਮਨਾਲ ਦਾ ਪੁਲ ਆ ਜਿਹੜਾ ਫਿਰੋਜ਼ਪੁਰ ਰੋਡ ਤੇ ਜਾਂ ਉਹਦੇ ਅੱਗੇ ਨਹਿਰ ਦੇ ਪੁਲ ਹੈ, ਉੱਥੇ ਇਹਨਾਂ ਨੇ ਦੱਸਿਆ ਵੀ ਉਸ ਰੋਡ ਦੇ ਉੱਤੇ ਪੰਜ ਪੁਲ ਹੈ, ਪਰ ਜਿਹੜੇ ਸ਼ਹਿਰ ਦੇ ਨੇੜੇ ਨੇੜੇ ਦੋ ਤਿੰਨ ਪੁਲ ਆ, ਉਹਨਾਂ ਨੂੰ ਚੌੜੇ ਕਰਨ ਦੀ ਲੋੜ ਹੈ, ਕਿਉਂਕਿ ਸੜਕ ਉਦੋਂ ਚੌੜੀ ਹੈ, ਕਈ ਵਾਰੀ ਪਿੱਛੋਂ ਗੱਡੀਆਂ ਸਪੀਡ ਦੇ ਨਾਲ ਆਉਂਦੀਆਂ। ਸੋ ਮੇਰੀ ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਇਹ ਆਪਦੇ ਅਧਿਕਾਰੀਆਂ ਨੂੰ ਥੋੜਾ ਜਿਹਾ ਕਹੋ ਵੀ ਗਲਤ ਇਨਫੋਰਮੇਸ਼ਨ ਨਾ ਦੇਣ।
ਬੈਠੋ ਜੀ। ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂਬਰ ਸਾਹਿਬ ਜਿਹੜੇ ਪੁਲਾਂ ਦੀ ਗੱਲ ਕਰ ਰਹੇ ਨੇ, ਉਹਨਾਂ ਦੀ ਕੁੱਲ ਗਿਣਤੀ 12 ਹੈ ਜੀ। ਔਰ ਇਹ ਇਹਨਾਂ ਦੀ ਗੱਲ ਠੀਕ ਆ ਕਿ ਕਾਫੀ ਪੁਰਾਣੇ ਬਣੇ ਹੋਏ ਨੇ ਇਹ ਪੁਲ, ਪਰ ਜੋ ਇਹਨਾਂ ਪੁਲ ਦੇ ਸਟਰਕਚਰ ਨੇ, ਉਹ ਆਵਾਜਾਈ ਵਾਸਤੇ ਤਾਂ ਸੁਰੱਖਿਅਤ ਨੇ, ਪਰ ਘੱਟ ਚੌੜੇ ਨੇ। ਅਸੀਂ ਇਹਦੇ ਵਾਸਤੇ ਜਿਹੜੀ PCU ਹੁੰਦੀ ਜੀ, ਇੱਕ ਪੈਸੇਂਜਰ ਕਾਰ ਯੂਨਿਟ ਦੀ ਇੱਕ ਫਿਜ਼ੀਬਿਲਟੀ ਹੁੰਦੀ ਆ, ਉਹ ਅਸੀਂ ਆਪਣੇ ਅਧਿਕਾਰੀ ਡਿਪਿਊਟ ਕੀਤੇ ਹੋਏ ਨੇ, ਇਹਦੀ ਫਿਜ਼ੀਬਿਲਟੀ ਚੈੱਕ ਕਰਵਾ ਰਹੇ ਆ। ਜੋ ਵੀ ਉਹਦੇ ਚ ਰਿਪੋਰਟ ਆਏਗੀ, ਉਹਦੇ ਅਨੁਸਾਰ ਪੁਲ ਜਿਹੜੇ ਆ ਉਹ ਚੌੜੇ ਕਰ ਦਿੱਤੇ ਜਾਣਗੇ ਜੀ।
Thank you, thank you, thank you. ਇਹਨਾਂ ਦਾ ਸਵਾਲ ਹੈ ਜੀ, ਸੇਖੋਂ ਸਾਹਿਬ ਦਾ ਇਹਨਾਂ ਨੂੰ। ਜੀ ਸੇਖੋਂ ਸਾਹਿਬ, ਹੈ ਕੋਈ?
ਸਰ, ਜਿਹੜਾ ਇਹਨਾਂ ਨੇ ਮੈਨੂੰ ਜਵਾਬ ਦਿੱਤਾ ਇੱਥੇ, ਉਹਦੇ 'ਚ ਇਹ ਕਹਿੰਦੇ ਵੀ ਸੜਕਾਂ ਦੇ ਬਰਾਬਰ ਹੈ ਪੁਲ, ਜਦੋਂ ਕਿ ਕੋਟਕਪੂਰਾ ਰੋਡ ਤੇ ਜਿਹੜਾ ਪੁਲ ਬਣਿਆ ਉਹ 7 ਮੀਟਰ ਹੈ ਤੇ ਸੜਕ ਉੱਥੇ 10 ਮੀਟਰ ਹੈ। ਇਸ ਤਰ੍ਹਾਂ ਜਿਹੜੀ ਫਿਰੋਜ਼ਪੁਰ ਰੋਡ ਤੇ ਹੈ, ਉਹ ਵੀ ਸੜਕ ਜ਼ਿਆਦਾ ਚੌੜੀ ਹੈ, ਪੁਲ ਭੀੜਾ। ਤੇ ਜਿਹੜੀ ਤੁਹਾਨੂੰ ਦੱਸਿਆ ਵੀ ਸਾਦਿਕ ਰੋਡ ਤੇ ਸਾਰੇ ਆਰਮੀ ਦੇ ਟੈਂਕ ਲੰਘਦੇ ਆ, ਉਸ ਏਰੀਏ ਨੂੰ ਫੋਰ ਲੇਨ ਕਰਨ ਵਾਸਤੇ ਵੀ ਮੇਰੇ ਸਰਕਾਰ ਨੂੰ ਜਿਹੜੇ ਪਹਿਲਾਂ ਤੋਂ ਲਗਾਤਾਰ ਮੈਂ ਲਿਖ ਰਿਹਾ, ਕਿਉਂਕਿ ਫਰੀਦਕੋਟ ਸ਼ਹਿਰ ਦਾ ਇਸ ਢੰਗ ਨਾਲ ਬਣਿਆ ਹੋਇਆ, ਇੱਕ ਪਾਸੇ ਨਹਿਰ ਹੈ ਤੇ ਇੱਕ ਪਾਸੇ ਛਾਉਣੀ ਹੈ, ਸਾਰੇ ਦਾ ਸਾਰਾ ਟ੍ਰੈਫਿਕ ਆ ਜਿਹੜਾ ਉਹ ਸ਼ਹਿਰ ਦੇ ਵਿੱਚ ਦੀ ਲੰਘਦਾ।
Thank you.
ਸੋ ਇਸ ਕਰਕੇ ਜਿਹੜਾ ਹੈਗਾ ਥੋੜਾ ਜਿਹਾ, ਔਰ ਇਹਨਾਂ ਦੇ ਕੁਝ ਕੁ ਮੈਂ ਆਪ ਜੀ ਰਾਹੀਂ ਦੱਸਣਾ ਚਾਹੁੰਦਾ ਕਿ ਅਧਿਕਾਰੀਆਂ ਦੀ ਨਲਾਇਕੀ ਕਾਰਨ ਸਾਡਾ ਬੀਐਸਸੀ ਐਗਰੀਕਲਚਰ ਦਾ 5 ਕਰੋੜ ਦਾ ਜਿਹੜਾ ਫੰਡ ਸੀਗਾ, ਉਹ ਵੀ ਵਾਪਸ ਹੋ ਗਿਆ ਤੇ 4.5 ਕਰੋੜ, 4 ਕਰੋੜ 70 ਲੱਖ ਦੀ ਲਾਗਤ ਦੇ ਨਾਲ ਜਿਹੜਾ ਬਰਜਿੰਦਰਾ ਕਾਲਜ ਚ ਆਡੀਟੋਰੀਅਮ ਬਣਨਾ ਸੀ, ਉਹ ਵੀ ਵਾਪਸ ਹੋ ਗਿਆ। ਸੋ ਬਹੁਤੀ ਵਾਰੀ ਜਿਹੜੇ ਬੰਦੇ ਸੀਰੀਅਸ ਹੋ ਕੇ ਕੰਮ ਨਹੀਂ ਕਰਦੇ, ਸੋ ਥੋੜਾ ਜਿਹਾ ਖਿਚਾਈ ਕਰਨ ਦੀ ਲੋੜ ਹੈ।
ਦੁਬਾਰਾ ਇਹਨੂੰ ਰਿਵਿਊ ਕਰਾ ਲਓ ਜੀ ਮੰਤਰੀ ਜੀ। ਬੋਲਣਾ ਚਾਹੁੰਦੇ ਹੋ? ਯੈਸ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਜਰੀਏ ਪਹਿਲਾਂ ਹੀ ਮੈਂਬਰ ਸਾਹਿਬ ਨੂੰ ਦੱਸ ਚੁੱਕਾ ਹਾਂ ਕਿ ਅਸੀਂ ਇੱਥੇ ਫਿਜ਼ੀਬਿਲਟੀ ਚੈੱਕ ਕਰਨ ਵਾਸਤੇ ਟੀਮਾਂ ਲਗਾ ਦਿੱਤੀਆਂ ਨੇ। ਉਹਦੇ ਵਿੱਚ ਵੱਖ-ਵੱਖ ਹੁੰਦਾ ਹੈ ਕਿ 16,000 ਪੀਸੀਯੂ ਆ ਤੇ ਉਹਦਾ ਕਿੰਨਾ ਪੁਲ ਚੌੜਾ ਹੋਣਾ ਚਾਹੀਦਾ ਹੈ। 16,000 ਤੋਂ ਵੱਧ 4 ਲੇਨ ਹੋ ਜਾਂਦਾ ਜੀ, ਫਿਰ 40,000 ਤੋਂ ਵੱਧ 6 ਲੇਨ ਹੋ ਜਾਂਦਾ। ਜੋ ਵੀ ਰਿਪੋਰਟ ਸਾਡੇ ਕੋਲ ਆਊਗੀ, ਅਸੀਂ 2 ਮਹੀਨੇ ਦੇ ਵਿੱਚ ਵਿੱਚ ਫਿਜ਼ੀਬਿਲਟੀ ਚੈੱਕ ਕਰਵਾ ਲੈਣੀ ਆ ਔਰ ਜੋ ਵੀ ਸਾਡੇ ਕੋਲ ਰਿਜ਼ਲਟ ਆਉਣਗੇ, ਉਹਦੇ ਹਿਸਾਬ ਨਾਲ ਪੁਲ ਜਿਹੜੇ ਆ ਉਹ ਚੌੜੇ ਕਰ ਦਿੱਤੇ ਜਾਣਗੇ।
Thank you.